ਕੀ ਹੋਇਆ? ਬੜਾ ਮੂੰਹ ਲਮਕਾ ਕੇ ਤੁਰੇ ਆਉਂਦੇ ਹੋ।
ਉਹ ਕੀ ਦੱਸਾਂ ਤੈਨੂੰ, ਲੋਕ ਭੁਲੇਖਾ ਪਤਾ ਕਿੰਨਾ ਪਾਉਂਦੇ ਆ। ਮੈਂ ਤਾਂ ਨਾ ਹੇ ਰੱਬ ਸੱਚਾ, ਇਹਨਾਂ ਨੂੰ ਤੂੰ ਹੀ ਪਛਾਣੀ। ਮੈਂ ਗਿਆ ਸਵੇਰੇ ਸਵੇਰੇ ਪੈਲੀ 'ਚ।
ਕੀ ਹੋਇਆ? ਹਾਂ।
ਉੱਥੋਂ ਮੈਨੂੰ ਅਲਾਦੀਨ ਦਾ ਚਿਰਾਗ ਲੱਭਾ।
ਅੱਛਾ।
ਮੈਂ ਬੜਾ ਖੁਸ਼ ਹੋਇਆ। ਮੈਂ ਕਿਹਾ ਜਿੱਦਾਂ ਅਲਾਦੀਨ ਨੇ ਤਿੰਨ ਮੰਗਾਂ ਮੰਗੀਆਂ ਸੀ ਨਾ, ਤੇ ਮੈਂ ਕਹਿੰਦਾ ਅਮੀਰ ਹੀ ਅਮੀਰ ਹੋ ਗਿਆ ਸੀ।
ਹੂੰ।
ਮੈਂ ਵੀ ਸੋਚਿਆ ਵੀ ਮੈਂ ਵੀ ਤਿੰਨ ਮੰਗਾਂ ਮੰਗਦਾ ਆ ਤੇ ਅਮੀਰ ਹੋ ਜਾਂਗੇ ਆਪਾਂ।
ਤੇ ਅੱਛਾ।
ਤੇ ਮੈਂ ਪਹਿਲੀ ਮੰਗ ਮੰਗੀ ਇਦਾਂ ਚਿਰਾਗ ਨੂੰ ਹੱਥ 'ਚ ਰੱਖ ਕੇ, ਮੈਂ ਕਿਹਾ ਜੀ ਜਿਹੜੀ ਸਾਡੀ ਢਾਈ ਕਿੱਲੇ ਜ਼ਮੀਨ ਆ ਨਾ, ਇਹ ਜ਼ਮੀਨ ਸਾਡੀ ਹੋ ਜੇ ਪੰਦਰਾਂ ਸੋਲਾਂ ਕਿੱਲੇ।
ਹੂੰ। ਹਾਂ।
ਤੇ ਜਿਹੜੀ ਜਿਹੜੀਆਂ ਸਾਡੀਆਂ ਦੋ ਦੁਕਾਨਾਂ ਨਾ, ਇਹ ਦੁਕਾਨਾਂ ਅੱਠ ਦਸ ਹੋ ਜਾਣ।
ਦੂਜੀ ਦੂਜੀ ਕਿਹੜੀ ਮੰਗੀ? ਹਾਂ। ਅੱਛਾ।
ਤੇ ਤੀਜੀ ਫਿਰ ਮੈਂ ਮੰਗ ਮੰਗੀ, ਮੈਂ ਕਿਹਾ ਵੀ ਪੈਸਾ ਫਿਰ ਖੁੱਲਾ ਹੀ ਆਉਂਦਾ ਰਹੇ ਹੈਂ। ਇਹ ਤਿੰਨ ਮੰਗਾਂ ਮੰਗ ਕੇ ਮੈਂ ਜਿਉਂ ਚਿਰਾਗ ਨੂੰ ਰਗੜਨ ਲੱਗਾ, ਜਿਉਂ ਚਿਰਾਗ ਨੂੰ ਰਗੜਨ ਲੱਗਾ, ਜਿਉਂ ਚਿਰਾਗ ਨੂੰ ਰਗੜਨ ਲੱਗਾ, ਉਹ ਬਾਅਦ ਚ ਮੈਂ ਧਿਆਨ ਨਾਲ ਵੇਖਿਆ, ਉਹ ਤੇ ਕਿਸੇ ਦੀ ਗੜਵੀ ਸੀ ਜੰਗਲ ਪਾਣੀ ਜਾਣ ਵਾਲੀ।
ਹੂੰ। ਹੂੰ।